ਤੇ 100 ਰੁਪਏ ਦਿੱਤਾ 100 ਰੁਪਏ ਲੈਂਦਾ ਨਹੀਂ ਹੁਣ।
ਲੈਂਦੇ ਨਹੀਂ ਬਾਈ 100 ਰੁਪਏ ਕਹਿੰਦਾ ਕਹਿੰਦਾ ਚੌਂਕੀ ਵਗ ਜਾ ਦੇ 5 ਮਿੰਟ ਮੈਂ ਸਿਰਫ ਜਵਾਕਾਂ ਨੂੰ ਮਰੀਜ਼ਾਂ ਨੂੰ ਅੰਦਰ ਛੱਡਣ ਗਿਆ ਕਹਿੰਦਾ 5 ਮਿੰਟਾਂ 'ਚ ਮੋਟਰਸਾਈਕਲ ਲਿਆ ਕੇ ਚੱਕ ਕੇ ਕਹਿੰਦਾ 100 ਰੁਪਏ ਅੰਦਰ ਦਿਓ।
ਦਿਖਾਈ 100 ਰੁਪਏ ਕੱਢ ਕੇ 100 ਰੁਪਏ ਕੱਢ ਕੇ ਦਿਖਾਈ।
ਬਹਿ ਜਾ ਬਹਿ ਜਾ, ਮੈਂ ਕੈਮਰੇ ਅੱਗੇ ਨਹੀਂ ਗੱਲ ਕਰਦਾ
ਨਹੀਂ ਹੁਣ ਕ- ਉਹਦੇ ਦਾ ਕੈਮਰਾ ਚੱਕੀ ਪੈਣਾ ਸੀਗਾ।
ਅਸੀਂ ਅਸੀਂ ਤਾਂ ਚੱਕਣਾ ਯਾਰ ਜਦੋਂ ਬੰਦਾ ਰੂਲ ਤੋੜੂਗਾ।
ਫਿਰ ਮੈਂ ਮੇਰੀ ਗੱਲ ਸੁਣ, ਮੈਂ ਤੈਨੂੰ ਉਹੀ ਅਸੀਂ 10 ਬੰਦੇ ਮਿੰਟਾਂ ਕੱਢੀ ਜਾਂਦੇ ਆ ਤੇਰੇ ਕੋਲ 20 ਬੰਦੇ ਮਿੰਟਾਂ ਕੱਢੇ ਜਾਂਦੇ ਆ ਉਹ ਤਾਂ ਬੈਠਾ ਸੀਗਾ।
ਜਦੋਂ ਰੂਲ ਤੋੜੂਗਾ ਨਹੀਂ ਜਦੋਂ ਨਹੀਂ ਨਹੀਂ ਇਹ ਤਾਂ ਧਮਕੀਆਂ ਦਿੰਦਾ ਸਾਨੂੰ ਆ ਕੇ ਸੜਕ ਤੇ ਬੈਠਾਂਗੇ ਯਾਰ ਫਿਰ ਬੈਠੂਗਾ ਤਾਂ ਧਮਕੀਆਂ ਕਿਸ ਚੀਜ਼ ਦੀਆਂ? ਜੇ ਮੇਰੇ ਨਾਲ ਐਂ ਕਰੀ ਜਾਓਗੇ ਤਾਂ ਜਮਾ ਨਹੀਂ ਦਊਂਗਾ ਜੇ ਐਂ ਕਰੋਗੇ ਤਾਂ ਜਮਾ ਨਹੀਂ ਮਿਲਣਾ ਕਾਹਦੇ ਪੈਸੇ ਮੰਗਦਾ ਤੇ ਤੂੰ ਕਿਹੜਾ ਪ੍ਰੈਸ ਰਿਪੋਰਟਰ ਹੈ
ਨਹੀਂ ਨਹੀਂ, ਆਏਂ ਚੱਲੂ ਯਾਰ ਹੁਣ ਅਸੀਂ ਪਹਿਲਾਂ ਮਿਹਨਤੀ ਕੀਤੀ ਸੀ। ਜਵਾਕ ਦੀ ਸੌ ਖਾ ਕਿਹੜੇ ਪੈਸੇ ਮੰਗੇ ਤੂੰ? ਆਹ ਦੱਸੀ ਕਿਹੜੇ ਪੈਸੇ ਮੰਗੇ? ਆਹ ਦੇਖ ਲਓ ਜਵਾਕ ਲਈ ਬੈਠਾ ਵਿਚਾਰਾ 100 ਰੁਪਿਆ। ਉਹ ਤੇ 100 ਰੁਪਿਆ ਦਿੱਤਾ, 100 ਰੁਪਿਆ ਲੈਂਦਾ ਨਹੀਂ ਹੁਣ।
ਲੈਂਦੇ ਨਹੀਂ ਬਾਈ 100 ਰੁਪਏ ਕਹਿੰਦਾ ਕਹਿੰਦਾ ਚੌਂਕੀ ਵਗ ਜਾ ਦੇ 100 ਰੁਪਿਆ
ਦਿਖਾਈ 100 ਰੁਪਿਆ ਕੱਢ ਕੇ 100 ਰੁਪਿਆ ਕੱਢ ਕੇ ਦਿਖਾਈ। ਆਹ ਬੰਦਾ 100 ਰੁਪਿਆ ਵੀ ਦੇਣ ਨੂੰ ਤਿਆਰ ਹੈ, ਬੱਚਾ ਇਹਦਾ ਧੁੱਪੇ ਹੈ, ਠੀਕ ਹੈ ਪੂਰਾ। ਤੇ ਆਹ ਲੋਕ ਵਿਚਾਰੇ ਸਾਰੇ ਤਰਾਹ ਤਰਾਹ ਕਰੀ ਜਾਂਦੇ ਆ ਤੇ ਆਹ ਇੱਕ ਤਰ੍ਹਾਂ ਦੀ ਗੁੰਡਾ ਗਰਦੀ ਹੈ। 100 ਰੁਪਿਆ ਦੇ ਵੀ ਜਾਂਦਾ ਵਿਚਾਰਾ।
ਸਾਡੇ ਤੋਂ ਪੈਸੇ ਕਾਹਦੇ ਮੰਗਦਾ ਤੂੰ ਨਹੀਂ ਨਹੀਂ ਤੂੰ ਤੂੰ ਕਾਹਦੇ ਪੈਸੇ ਮੰਗਦਾ ਤੇ ਤੂੰ ਕਿਹੜਾ ਪ੍ਰੈਸ ਰਿਪੋਰਟਰ ਹੈ
ਆਹ ਕਰ ਖਾ ਆਹ ਜਵਾਕ ਇੱਕ ਮਿੰਟ ਜਵਾਕ ਦੀ ਸੌ ਖਾ ਕਿਹੜੇ ਪੈਸੇ ਮੰਗੇ ਤੂੰ? ਆਹ ਦੱਸੀ ਕਿਹੜੇ ਪੈਸੇ ਮੰਗੇ?
ਕੋਈ ਪੈਸੇ ਨਹੀਂ ਮੰਗੇ।
ਮੰਗੇ ਆ ਪੈਸੇ ਤੂੰ ਕਿਹੜਾ ਪੈਸੇ ਮੰਗੇ ਦੱਸ?
ਆਈ ਕਰ ਦੇ ਤੂੰ ਆਈ ਕਰ ਦੇ ਤੂੰ ਆਈ ਕਰ ਦੇ ਆਪਦਾ ਆਪਦਾ ਆਈ ਕਰ ਦੇ ਹਾਂ ਐ ਨਹੀਂ ਵੀ YouTube ਬਣਾ ਕੇ ਆਈ ਕਰ ਦਿਖਾਓ ਰਿਪੋਰਟਰ ਤਾਂ ਦਿਖਾਓ
ਉਹਦਾ ਕਿਹੜਾ? ਨਹੀਂ ਖਾ ਨਹੀਂ ਦਿਖਾ ਕਿਹੜਾ ਪੈਸੇ ਮੰਗੇ ਖਾ ਜਾ ਆ ਕਰ ਗੁਰਦੁਆਰੇ ਚੜ ਖਾ। ਇਹੀ ਦਿਖਾ ਇਹ ਹਲੇ ਆ ਜਵਾਕ ਮਗਰ ਲੜਿਆ, ਆ ਜਵਾਕ ਮਗਰ ਲੜਿਆ, ਛੋਟੇ ਮਗਰ ਤੇ ਇਹਦੇ ਲੜਦੇ ਹੀ ਰਹਿਣਾ ਅਸੀਂ।
ਜਵਾਕ ਨੂੰ ਵਾਲੇ ਅੰਦਰ ਛੱਡਣ ਗਿਆ ਗਾ ਯਾਰ
ਆ ਇੱਧਰ ਦੇਖੀ ਖੜੀ, ਇੱਥੇ ਸਰਕਾਰ ਨੇ ਕਿਹਾ ਵਿਆ ਵੀ ਭਾਈ ਅਦਾਰਿਆਂ ਦੇ ਵਿੱਚ ਜਾ ਕੇ ਤੁਸੀਂ ਜਦੋਂ ਮਰਜ਼ੀ ਵੀਡੀਓ ਬਣਾ ਸਕਦੇ ਹੋ।
ਤੁਸੀਂ ਆ ਕੇ
ਬਾਈ 5 ਮਿੰਟ ਮੈਂ ਸਿਰਫ ਜਵਾਕਾਂ ਨੂੰ ਮਰੀਜ਼ਾਂ ਨੂੰ ਅੰਦਰ ਛੱਡਣ ਗਿਆ ਕਹਿੰਦਾ 5 ਮਿੰਟਾਂ 'ਚ ਮੋਟਰਸਾਈਕਲ ਲਿਆ ਕੇ ਚੱਕ ਕੇ ਕਹਿੰਦਾ 100 ਰੁਪਿਆ ਅੰਦਰ ਦਿਓ ਬਾਈ ਇੱਥੇ 100 ਰੁਪਿਆ ਦਿਓ
ਉਹ ਦੇ ਦੇ ਪਰਚੀ। ਉਹ ਚੱਲ ਨਹੀਂ ਲਾਇਆ ਫਿਰ ਕੀ ਹੋ ਗਿਆ?
ਓ ਯਾਰ ਐਡਾ ਛੋਟਾ ਜਵਾਕ ਕਿਹਦਾ ਰੱਖਣ ਨੂੰ ਜੀ ਕਰਦਾ ਤੇ ਤੂੰ ਰੱਖਣਾ ਉਹਦਾ ਬੱਚਾ?
ਹਾਂ
ਮੈਂ Gurpreet Kotli ਤੇ ਇਸ ਵਕਤ ਉਹ ਵਿਚਾਰਾ ਰਾਹ ਦੇ ਵਿੱਚ ਨਾ ਜਵਾਕ ਲਈ ਬੜਾ ਦਾ ਕੀ ਬਿਮਾਰ- ਕੀ ਕਿਉਂ ਤੈਨੂੰ ਕੀ ਕੀ ਕਹਿੰਦੇ
ਬਾਈ 5 ਮਿੰਟ ਮੈਂ ਸਿਰਫ ਜਵਾਕਾਂ ਨੂੰ ਮਰੀਜ਼ਾਂ ਨੂੰ ਅੰਦਰ ਛੱਡਣ ਗਿਆ ਕਹਿੰਦਾ 5 ਮਿੰਟਾਂ 'ਚ ਮੋਟਰਸਾਈਕਲ ਲਿਆ ਕੇ ਚੱਕ ਕੇ ਕਹਿੰਦਾ 100 ਰੁਪਿਆ ਅੰਦਰ ਦਿਓ ਬਾਈ ਇੱਥੇ 100 ਰੁਪਿਆ ਦਿਓ
ਉਹ ਦੇ ਦੇ ਪਰਚੀ। ਉਹ ਚੱਲ ਨਹੀਂ ਲਾਇਆ ਫਿਰ ਕੀ ਹੋ ਗਿਆ?
ਓ ਯਾਰ ਐਡਾ ਛੋਟਾ ਜਵਾਕ ਕਿਹਦਾ ਰੱਖਣ ਨੂੰ ਜੀ ਕਰਦਾ ਤੇ ਤੂੰ ਰੱਖਣਾ ਉਹਦਾ ਬੱਚਾ?
ਵੀਰੇ ਬੱਚਾ ਰੱਖਣੀ
ਆ ਲੈ ਤੈਨੂੰ ਮੈਂ ਦੇਣਾ 100 ਰੁਪਏ ਦੇ ਆ, ਉਹਦਾ ਆ ਲੈ ਦਿਨਾ
ਤੂੰ ਯਾਰ ਅਸੀਂ ਅਸੀਂ ਇਹ ਨਹੀਂ ਲੈਣਾ ਵੀਰੇ, ਤੂੰ ਜਾ, ਕੋਈ ਗੱਲ ਨਹੀਂ ਅਸੀਂ ਆਪਣੇ ਨਹੀਂ ਨਹੀਂ ਅਸੀਂ ਦਿਓ
ਨਹੀਂ ਫਿਰ ਉਹ ਐਵੇਂ ਜਵਾਕ ਨਹੀਂ ਕਿਉਂ ਆ ਲੈ, ਆ ਲੈ ਆ ਮੈਂ ਦੇਣਾ 100 ਰੁਪਏ ਲੈ। ਨਹੀਂ ਮੇਰੇ ਇੱਕ ਇੱਕ ਮਿੰਟ ਤੇਰੀ ਅਥਾਰਟੀ ਦਿਖਾ ਹੁਣ ਕਿ ਜੇ ਉਹਦੇ ਕਾਹਦੇ ਹਿਸਾਬ ਨਾਲ ਚੱਕਿਆ?
ਆ ਜਾ ਬੈਠ ਇੱਥੇ, ਤੈਨੂੰ ਥਿਓਰਟੀ ਦਿਖਾਣਾ ਬਹਿ ਜਾ
ਲੈ ਦੱਸ ਮੈਂ ਦੇਣਾ
ਉਹ ਸਿਕਿਉਰਿਟੀ ਬੰਦਾ ਮਾ ਬੰਦਾ
ਬੈਠ ਬੈ- ਇੱਕ ਮਿੰਟ ਯਾਰ ਥਿਓਰਟੀ ਦਿੰਨੇ ਆ।
ਉਹ ਇੱਕ ਇੱਕ ਹਾਂ ਦੱਸ।
ਬਹਿ ਜਾ ਬਹਿ ਜਾ, ਮੈਂ ਕੈਮਰੇ ਅੱਗੇ ਨਹੀਂ ਗੱਲ ਕਰਦਾ ਅਸੀਂ ਯਾਰ ਅਸੀਂ ਅਸੀਂ ਤਾਂ ਚੱਕਣਾ ਯਾਰ ਜਦੋਂ ਬੰਦਾ ਰੂਲ ਤੋੜੂਗਾ।
ਨਹੀਂ ਹੁਣ ਕ- ਉਹਦੇ ਦਾ ਕੈਮਰਾ ਚੱਕੀ ਪੈਣਾ ਸੀਗਾ। ਫਿਰ ਮੈਂ ਮੇਰੀ ਗੱਲ ਸੁਣ ਮੈਂ ਤੈਨੂੰ ਉਹੀ ਅਸੀਂ 10 ਬੰਦੇ ਮਿੰਟਾਂ ਕੱਢੀ ਜਾਂਦੇ ਆ ਤੇਰੇ ਕੋਲੇ ਆਹ ਬੰਦੇ 20 ਜਣੇ ਮਿੰਟਾਂ ਕੱਢੀ ਜਾਂਦੇ ਵੀ ਭਾਈ ਦੇ ਦੇ ਬੰਦੇ ਨੂੰ ਦੇ ਦੇ।
ਜਦੋਂ ਰੂਲ ਤੋੜੂਗਾ ਨਹੀਂ ਜਦੋਂ ਰੂਲ ਤੋੜੂਗਾ। ਜੇ ਰੂਲ ਜਦੋਂ ਤੋੜੂਗਾ ਨਾ ਰੂਲ ਤੋੜੂਗਾ ਤਾਂ ਐਵੇਂ ਹੀ ਹੋਊਗਾ।
ਮੇਰੀ ਗੱਲ ਸੁਣ ਮੈਂ ਫਿਰ ਨਹੀਂ ਇੱਕ ਮੈਂ ਤੈਨੂੰ ਇੱਕ ਗੱਲ ਦੱਸਦਾ ਨਹੀਂ ਨਹੀਂ ਹੁਣ 20 50 ਬੰਦੇ ਕਹਿੰਦੇ
ਜੇ ਰੂਲ ਤੋੜੂਗਾ ਤਾਂ ਐਵੇਂ ਹੀ ਹੋਊਗਾ। ਨਹੀਂ ਨਹੀਂ ਮੈਂ ਉਹ ਇੱਕ ਮਿੰਟ ਦੇ ਦੂੰਗਾ ਯਾਰ ਮੈਂ ਮੈਂ ਐਵੇਂ ਤਾਂ ਦਿੰਦਾ ਨਹੀਂ, ਜੇ ਰੋਲਾ ਪਾ ਕੇ ਲੋਕ ਤਾਂ ਜਮਾ ਨਹੀਂ ਦਿੰਦੇ ਰੋਲਾ ਪਾ ਕੇ ਤਾਂ ਜਮਾ ਨਹੀਂ ਦਿੰਦੇ, ਅਸੀਂ ਤਾਂ ਆਰਾਮ ਨਾਲ ਦਵਾਂਗੇ ਹਾਂ।
ਆਹ ਲੈ ਛੋਟਾ ਆਹ ਲੈ 100 ਰੁਪਏ ਦੇ ਦੇ ਉਹਨੂੰ। ਓਏ ਯਾਰ ਉਹਨੂੰ ਮੋਟਰਸਾਈਕਲ ਦੇ ਦੇ ਜਵਾਕ ਨੂੰ ਇਹ
ਐ ਥੋੜੀ ਆ ਦੱਸ ਲੈ
ਇਹ ਤੂੰ ਆਦੇ
ਨਹੀਂ ਹੁਣ ਮੈਂ ਰੂਲ ਤੋੜਿਆ, ਤੇਰਾ ਕੀ ਰੂਲ ਤੋੜਿਆ ਇੱਕ ਮਿੰਟ ਦੱਸੀ।
ਨੋ ਪਾਰਕਿੰਗ ਮੋਟਰਸਾਈਕਲ ਸੀਗਾ ਇਹਦਾ ਨੋ ਪਾਰਕਿੰਗ ਸੀਗਾ ਨੋ ਪਾਰਕਿੰਗ ਤੋਂ ਟੋ ਹੋਊਗਾ ਹੋਊਗਾ।
ਅੱਛਾ ਠੀਕ ਹੈ। ਠੀਕ ਹੈ ਅੱਛਾ ਫਿਰ ਅੱਛਾ ਇੱਕ ਮਿੰਟ ਖੜ ਜਾ, ਉਸ ਤੋਂ ਬਾਅਦ ਫਿਰ ਨੋ ਟੋ ਕਰ ਰਿਹਾ ਹੁਣ ਉਸ ਤੋਂ ਬਾਅਦ
ਟੋ ਟੋ ਤੋਂ ਬਾਅਦ ਜਦੋਂ ਪਲੈਂਟੀ ਹੈਗੀ ਆ, 100 ਰੁਪਏ ਪਲੈਂਟੀ ਭਰੂਗਾ ਵੀ ਰਸੀਦ ਦੇਾਂਗੇ।
100 ਰੁਪਏ ਅੱਛਾ ਤੂੰ ਕਿੱਥੇ ਲਾਇਆ ਸੀ ਮ- ਮੋਟਰਸਾਈਕਲ?
ਬਾਈ ਮੈਂ 5 ਮਿੰਟ ਹੋਇਆ ਮੈਨੂੰ ਹਸਪਤਾਲ ਚ ਆਏ ਨੂੰ।
ਹਾਂ।
ਮੈਂ 5 ਮਿੰਟਾਂ 'ਚ ਜਾ ਕੇ ਬਸ 3 ਮਹੀਨੇ ਦਾ ਜਵਾਕ ਆ ਮੇਰੀ ਗੋਦੀ 'ਚ। 3 ਮਹੀਨੇ ਦਾ ਜਵਾਕ ਆ ਗੋਦੀ, ਮੈਂ ਕਿਹਾ ਚੱਲ ਆਹ ਜਵਾਕ ਨੂੰ ਅੰਦਰ ਛੱਡ ਆਈਏ, 3 ਮਹੀਨੇ ਦਾ ਸਿਰਫ ਹੁਣ ਤੋਂ ਪਹਿਲਾਂ ਹੁੰਦਾ ਮੈਨੂੰ ਇਹ ਦੱਸੋ ਜਵਾਕ ਬਿਮਾਰ ਹੋਊਗਾ ਕਿ ਨਹੀਂ ਹੁੰਦਾ 3 ਮਹੀਨੇ 'ਚ ਉਹ ਮੈਂ ਇੱਥੇ ਸਰਕਾਰੀ ਸਕੂਲ ਧੱਕੇ ਖਾਣ ਆਉਂਦਾ
ਇੱਕ ਮਿੰਟ ਖੜ ਜਾ। ਹਾਂ। ਜੇ ਉਹ ਇੰਨੇ ਵਾਲੇ ਹੋਣ ਉਹਨੂੰ ਇੰਨਾ ਪਤਾ ਹੋਵੇ ਉਹਨੂੰ ਕੀ ਅਨਪੜ੍ਹ ਬੰਦਾ ਉਹ ਅਸੀਂ 20 ਬੰਦੇ ਮਿੰਟਾਂ ਕੱਢੇ ਨੇ ਉਹ ਤਾਂ ਬੈਠਾ ਸੀਗਾ।
ਯਾਰ ਫਿਰ ਅਸੀਂ ਦ- ਨਹੀਂ ਨਹੀਂ ਇਹ ਤਾਂ ਧਮਕੀਆਂ ਦਿੰਦਾ ਸਾਨੂੰ ਆ ਕੇ ਸੜਕ ਤੇ ਬੈਠਾਂਗੇ ਯਾਰ ਫਿਰ ਬੈਠੂਗਾ ਤਾਂ ਧਮਕੀਆਂ ਕਿਸ ਚੀਜ਼ ਦੀਆਂ? ਧਮਕੀਆਂ ਕਿਸ ਚੀਜ਼ ਦੀਆਂ?
ਕੋ ਤੁਹਾਡੇ ਕੋਲ ਰਿਕਾਰਡ ਤੁਹਾਡੇ ਤੁਹਾਡੇ ਕੋਲ ਵੀਡੀਓ ਦਿਖਾ ਵੀਡੀਓ
ਸਾਰਾ ਕੁਝ ਹੈ ਸਾਡੇ ਕੋਲ ਵੀਡੀਓ ਹੈਗੀ ਹੈ ਵੀਡੀਓ ਹੈਗੀ ਹੈ ਵੀਡੀਓ ਅਸੀਂ ਦਿਖਾਵਾਂਗੇ ਇਹਨੂੰ ਦਿਖਾਵਾਂਗੇ ਅਸੀਂ ਤੁਹਾਨੂੰ ਵੀ ਦਿਖਾਵਾਂਗੇ ਇਹਨੂੰ ਦਿਖਾਊਂਗਾ ਵੀਡੀਓ ਮੈਂ ਓਏ ਮੈਂ ਇਹਨੂੰ ਦਿਖਾਊਂਗਾ ਵੀਡੀਓ ਮੈਂ ਇਹਨੂੰ ਦਿਖਾਊਂਗਾ ਵੀਡੀਓ ਬਸ ਮੈਂ ਮੈਂ ਇਹਨੂੰ ਇਕੱਲੇ ਨੂੰ ਦਿਖਾ ਦੂੰਗਾ ਬਸ
ਮੈਨੂੰ ਕਿਹੜੀ ਦਿਖਾਉਂਦਾ? ਵੀ ਆ ਦਿਖਾ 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 ਵੀਡੀਓ ਦਿਖਾ ਵੀਡੀਓ ਦਿਖਾ ਵੀਡੀਓ
ਸੁਣ ਲਾ ਗਰਮ ਨਹੀਂ
ਉਹ ਬਾਈ ਮੈਂ ਦੇ- ਮੈਂ ਕਹਿ ਰਿਹਾ ਨਾ ਜੇ ਮੇਰੇ ਨਾਲ ਐਂ ਕਰੀ ਜਾਓਗੇ ਤਾਂ ਜਮਾ ਨਹੀਂ ਦਊਂਗਾ ਜੇ ਐਂ ਕਰੋਗੇ ਤਾਂ ਜਮਾ ਨਹੀਂ ਮਿਲਣਾ ਮੈਂ ਯਾਰ ਤੈਨੂੰ ਤੈਨੂੰ ਕਿਹਾ ਸੀ ਨਾ ਵੀ ਉਹ ਕੀ ਕਿਵੇਂ ਕਰ ਰਿਹਾ ਮੈਂ ਕਹਿ ਰਿਹਾ ਸੀ ਨਾ ਵੀ ਮੇਰੇ ਨਾਲ ਆਰਾਮ ਨਾਲ ਆ ਕੇ ਗੱਲ
ਨਹੀਂ ਨਹੀਂ ਆਏ ਨਹੀਂ ਚੱਲੂ ਯਾਰ ਹੁਣ ਅਸੀਂ ਪਹਿਲਾਂ ਮਿਹਨਤੀ ਕੀਤੀ ਤੇਰੀ ਆ ਆ ਬਾਈ ਵੀ ਕਹੀ ਜਾਂਦਾ ਤੈਨੂੰ ਦੱਸਦਾ
ਰੌਲਾ ਨਹੀਂ ਪਾਈਦਾ ਹੁੰਦਾ ਉਹ ਰੌਲਾ
ਕਰਿਓ ਮੈਂ ਕਿਹਾ ਸੀ ਨਾ ਆਰਾਮ ਨਾਲ ਗੱਲ ਕਰਿਓ ਕਿਸ ਗੱਲ ਦੀ ਮਿੰਤ ਹੈ ਆਰਾਮ ਨਾਲ ਗੱਲ ਕਰੇ।
ਮੈਂ ਮਿੰਨਤਾਂ ਕੱਢਣ ਤੁਹਾਡੀਆਂ ਮਤਲਬ ਆ ਕੇ। ਨਹੀਂ, ਆਰਾਮ ਨਾਲ ਕਿਵੇਂ ਕਰਾਂ ਤੂੰ ਹੁਣ ਆਰਾਮ ਨਾਲ ਕਰ ਰਿਹਾ।
ਰੂਲ ਤੋੜਿਆ ਨਾ ਉਹਨੇ ਰੂਲ ਤੋੜਿਆ ਨਾ।
ਨਹੀਂ ਹੁਣ ਤੂੰ ਆਰਾਮ ਨਾਲ ਕਰ ਰਿਹਾ।
ਉਹਨੇ ਉਹਨੇ ਕਰਤਾ ਸੀ 15 ਮਿੰਟ ਮਿੰਟਾਂ
ਨਹੀਂ ਅਸੀਂ ਤੇਰੇ ਮਿੰਨਤਾਂ ਕੱਢੀਆਂ ਨੇ।
ਵੀਰੇ ਤੂੰ ਦਾ ਤੂੰ ਕਾਹਦੀ ਧਮਕੀ ਦੇ ਰਿਹਾ ਬਈ ਤੂੰ ਪ੍ਰੈਸ ਰਿਪੋਰਟਰ ਹੈ ਨਹੀਂ ਆ ਕਾ- ਤੂੰ ਆਈ ਕਾਰਡ ਸ਼ੋਅ ਕਰ ਪਹਿਲਾਂ ਤਾਂ ਆਪਦਾ ਪ੍ਰੈਸ ਰਿਪੋਰਟਰ ਦਾ ਤੂੰ ਆ- ਨਹੀਂ ਨਹੀਂ ਮੈਂ ਫੋਨ ਨਹੀਂ ਆਈ ਕਾਰਡ ਦੇ ਤੂੰ।
ਮੈਂ Gurpreet Kotli ਮੈਂ ਪ- ਹਾਂ ਪ੍ਰੈਸ ਰਿਪੋਰਟਰ ਹਾਂ, ਮੈਂ ਕਾਹਦਾ ਮੈਂ ਕਰ ਕੱਢ ਕੱਢ ਫੋਨ ਕੱਢ ਫੋਨ ਕੱਢ ਨਹੀਂ ਅੱਛਾ ਕੋਈ ਨਹੀਂ ਜਾਣਦਾ ਛੱਡ ਜਾ ਅੱਛਾ ਅੱਛਾ ਨਹੀਂ ਨਹੀਂ ਤੂੰ ਵੀਡੀਓ ਖੜ ਜਾ ਇੱਥੋਂ ਤੱਕ ਸਰਕਾਰ ਨੇ
ਯੂਟਿਊਬਰ ਤੇ ਨਹੀਂ ਹੁੰਦੇ ਆਈ ਕਾਰਡ ਤੂੰ ਪਹਿਲਾਂ ਆਪਣਾ I card ਦੇ ਤੇ ਫਿਰ ਉਹ ਜਦੋਂ ਨਹੀਂ ਨਹੀਂ ਮੈਂ ਨਹੀਂ ਨਹੀਂ ਤੂੰ ਆਈ ਕਾਰਡ ਦੇ ਆਪਦਾ ਆਈ ਕਾਰਡ ਦੇ
ਮੈਂ ਮੈਂ- ਮੈਂ ਮੈਂ ਆਪਦਾ ਚੈਨਲ ਆ ਮੇਰਾ। ਕਿਹੜੇ ਕੱਢ ਕੱਢ ਹਾਂ
ਵੀਰੇ ਤੇਰਾ YouTube ਤੇ
ਤੇਰਾ ਤੇਰਾ
ਨਹੀਂ ਨਹੀਂ ਇੱਕ ਮਿੰਟ ਮੈਂ ਤੁਹਾਡੇ ਆਈਡੀ ਮੰਗਦੇ ਖੜ ਜਾ ਮੈਂ ਦੱਸਦਾ ਆਇਡੈਂਟੀਟੀ ਦੱਸਦਾ।
ਤੂੰ ਮੈਨੂੰ ਦੇ ਆਪਦਾ ਆਈ ਕਾਰਡ ਦੇ ਤੂੰ ਆਈ ਕਾਰਡ ਦੇ ਪਹਿਲਾਂ ਨਹੀਂ ਨਹੀਂ ਤੂੰ ਆਈ ਕਾਰਡ ਦੇ ਪਹਿਲਾਂ ਆਪਦਾ ਨਹੀਂ ਨਹੀਂ ਵੀਡੀਓ ਕਿਵੇਂ ਬਣਾ ਰਿਹਾ ਨਹੀਂ ਨਹੀਂ ਬਲੈਕਮੇਲ ਕਰ ਹੁੰਦਾ ਸਾਨੂੰ ਨਹੀਂ ਨਹੀਂ ਤੂੰ ਬਲੈਕਮੇਲ ਕਾਹਦਾ ਕਰਦਾ ਸਾਨੂੰ ਬਲੈਕਮੇਲ ਕਾਹਦਾ ਕਰਦਾ ਸਾਨੂੰ ਨਹੀਂ ਨਹੀਂ ਤੂੰ ਬਲੈਕਮੇਲ ਕਾਹਦਾ ਕਰਦੇ ਨਹੀਂ ਨਹੀਂ ਤੂੰ ਬਲੈਕਮੇਲ ਕਰਦਾ ਸਾਨੂੰ ਪੈਸੇ ਕਾਹਦੇ ਮੰਗਦਾ ਤੂੰ ਸਾਡੇ ਤੋਂ ਸਾਡੇ ਤੋਂ ਪੈਸੇ ਕਾਹਦੇ ਮੰਗਦਾ ਤੂੰ ਨਹੀਂ ਨਹੀਂ ਤੂੰ ਤੂੰ ਕਾਹਦੇ ਪੈਸੇ ਮੰਗਦਾ ਤੇ ਤੂੰ ਕਿਹੜਾ ਪ੍ਰੈਸ ਰਿਪੋਰਟਰ ਹੈ ਤੂੰ ਪ੍ਰੈਸ ਰਿਪੋਰਟਰ I card ਦੇ ਤੂੰ ਆਈ ਕਾਰਡ ਦੇ ਤੂੰ ਆਈ ਕਾਰਡ ਦੇ ਆਪਦਾ ਆਪਦਾ ਆਈ ਕਾਰਡ ਦੇ ਹਾਂ ਐ ਨਹੀਂ ਵੀ YouTube ਬਣਾ ਕੇ I card ਦਿਖਾਓ ਰਿਪੋਰਟਰ ਉਹਦਾ ਦਿਖਾਓ ਚਲੋ
ਖੁ- ਉਹ ਖੁਦ ਸਰਕਾਰ ਨੇ ਕਿਹਾ ਵੀ ਸਾਡੇ ਆਈ ਕਾਰਡ ਹੈਗਾ ਤੇਰਾ ਇਹ ਤਾਂ ਮੇਰੇ ਤੇ ਹੋ ਗਏ। ਲੈ ਆਹ ਦੇਖੋ ਇਧਰ ਵੀਡੀਓ ਬਣਾਉਣੀ ਵੀਡੀਓ ਬਣਾਈ ਨਾ ਖੜ ਜਾ ਖੜ ਜਾ ਖੜ ਜਾ, ਖੜ ਜਾ ਚੰਗੀ ਗੱਲ ਹੈ। ਤੇਰਾ ਆਈ ਕਾਰਡ ਕਿੱਥੇ ਆ ਨਹੀਂ ਨਹੀਂ ਖੜ ਜਾ। ਖੜ ਜਾ ਮੈਂ ਬਿਲਕੁਲ ਮੈਂ ਕਹਾਂ ਹਾਂ ਆ ਕਰ ਖਾ ਆ ਜਵਾਕ ਇੱਕ ਮਿੰਟ ਜਵਾਕ ਦੀ ਸੌ ਖਾ ਕਿਹੜੇ ਪੈਸੇ ਮੰਗੇ ਤੂੰ? ਆ ਦੱਸੀ ਕਿਹੜੇ ਪੈਸੇ ਮੰਗੇ? ਮੰਗੇ ਆ ਪੈਸੇ ਤੂੰ ਕਿਹੜੇ ਪੈਸੇ ਮੰਗੇ ਦੱਸ ਉਹਦਾ ਕਿਹੜਾ ਨਹੀਂ ਦਿਖਾ ਨਹੀਂ ਦਿਖਾ ਕਿਹੜੇ ਪੈਸੇ ਮੰਗੇ ਖਾ ਖਾ ਆ ਕਰ ਗੁਰਦੁਆਰੇ ਚੜ ਖਾ। ਇਹੀ ਦਿਖਾਵਾਂ ਓਏ ਹਲੋ ਆ ਜਵਾਕ ਮਗਰ ਲੜਿਆ ਆ ਜਵਾਕ ਮਗਰ ਲੜਿਆ ਛੋਟੇ ਮਗਰ ਤੇ ਤੇ ਲੜਦੇ ਹੀ ਰਹਿਣਾ ਅਸੀਂ।
ਜਵਾਕ ਨੂੰ ਅੰਦਰ ਛੱਡਣ ਗਿਆ ਹੈਗਾ।
ਆ ਇੱਧਰ ਦੇਖੀ ਖੜੀ ਇੱਥੇ ਸਰਕਾਰ ਨੇ ਕਿਹਾ ਵਿਆ ਵੀ ਭਾਈ ਅਦਾਰਿਆਂ ਦੇ ਵਿੱਚ ਜਾ ਕੇ ਤੁਸੀਂ ਜਦੋਂ ਮਰਜ਼ੀ ਵੀਡੀਓ ਬਣਾ ਸਕਦੇ ਹੋ।
ਸਾਰਿਆਂ ਨੇ ਕਿਹਾ ਤੁਸੀਂ ਆ ਕੇ ਧਮਕੀਆਂ ਦਿੰਦੇ ਹੋ ਤੁਸੀਂ ਧਮਕੀਆਂ ਦਿੰਦੇ ਹੋ ਆ ਕੇ ਧਮਕੀਆਂ ਤੁਸੀਂ ਦਿੰਦੇ ਹੋ ਭਾਈ ਸਾਹਿਬ
ਨਹੀਂ ਨਹੀਂ ਆ ਆ ਦੇਣ 100 ਰੁਪਇਆ ਤੇਰਾ ਚੈਨਲ ਕਿਹੜਾ ਮੈਨੂੰ ਮੇਰੀ Gurpreet kotli ਆਪਦਾ ਚੈਨਲ ਹੈ। ਉਹਦਾ ਕੋਈ ਆਈਡੀਆ ਦੇ ਉਹ ਮੈਂ ਤਾਂ ਨਹੀਂ ਯਾਰ ਮੈਂ ਤਾਂ ਉਹਦੇ ਮਗਰ ਲੜ ਰਿਹਾ।
ਤੂੰ
ਉਹ ਮੇਰਾ ਨਹੀਂ ਗੱਲ ਨਹੀਂ ਸਮਝਦੇ।
ਤੁਹਾਡੇ ਆਈਡੀ ਪ੍ਰੂਫ ਦੇ ਦੇ ਨਹੀਂ ਨਹੀਂ ਤੂੰ ਤੂੰ
ਮੈਂ ਮੇਰੀ ਗੱਲ ਸੁਣ। ਮੈਂ ਆਪਦੇ ਵਾਸਤੇ ਨਹੀਂ ਲੜ ਰਿਹਾ ਮੈਂ ਇਹਦੇ ਵਾਸਤੇ ਕਿੱਧਰ ਗਿਆ ਆ ਜਵਾਬ।